Hello everyone, welcome back. ਅਸਲਾਮ ਅਲੈਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ ਸਾਡੇ ਕੋਲ ਵੀਡੀਓ ਆਈ ਹੈ Dhadi Jatha Giani Gurpartap Singh, ਠੀਕ ਹੈ, ਪਦਮ ਜੀ, ਠੀਕ ਹੈ। ਇਹਨਾਂ ਦੀ ਆਪਣੇ ਕੋਲ ਇੱਕ ਵੀਡੀਓ ਆਈ, ਇਹਨਾਂ ਦਾ ਬਿਆਨ ਆਇਆ ਤੇ ਚਲੋ ਪਹਿਲੇ ਆਪਾਂ ਇਹਨਾਂ ਦਾ ਬਿਆਨ ਸੁਣੀਏ, ਫਿਰ ਆਪਾਂ ਇਹਦੇ ਤੇ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਦੇ ਬਿਆਨ ਜ਼ਰਾ ਥੋੜੇ ਜਿਹੇ ਸਖਤ ਹੁੰਦੇ ਨੇ, ਥੋੜੇ ਜਿਹੇ ਨਾ ਆਪਣਾ ਤਲਖ ਹੁੰਦੇ ਨੇ। ਹਾਂ,
ਪਰ ਇਹ ਕਿ ਬੋਲਦੇ ਉਹ ਸਿੱਧੇ ਨੇ, ਸੱਚ ਨੇ, ਤਦ ਉਹ ਤਲਖ ਲੱਗਦੇ ਨੇ ਨਾ।
ਸਿੱਧਾ ਬੋਲਦੇ ਨੇ।
ਸਹੀ ਬੋਲਣ ਵਾਲਾ ਸਟ੍ਰੇਟ ਫਾਰਵਰਡ ਹੁੰਦਾ।
ਤੁਹਾਡੇ ਪੁੱਤ ਨੇ ਨੰਗੇਜ਼ ਕੱਜ ਲੈਣਾ ਇਸ ਭਾਰਤ ਵਰਸ਼ ਦਾ, ਉਹ ਕਰੂਗਾ ਜਿਹੜਾ ਕੋਈ ਨਹੀਂ ਕਰ ਸਕਿਆ। ਗੁਰੂ ਤੇਗ ਬਹਾਦਰ ਮਹਾਰਾਜ ਨੇ ਬਾਂਹ ਫੜੀ ਹਿੰਦੂ ਸਮਝ ਕੇ ਨਹੀਂ, ਇਨਸਾਨ ਸਮਝ ਕੇ। ਹਿੰਦੂ ਮੁਸਲਮਾਨ ਦੀ ਹੈਗੀ ਨਹੀਂ ਆ। ਸਾਨੂੰ ਹਿੰਦੂ ਵੀ ਓਨਾ ਚੰਗਾ, ਸਾਨੂੰ ਮੁਸਲਮਾਨ ਵੀ ਓਨਾ ਚੰਗਾ। ਸਾਡਾ ਮੁਸਲਮਾਨ ਵੀ ਭਰਾ ਵਾ, ਸਾਡਾ ਹਿੰਦੂ ਵੀ ਭਰਾ ਵਾ। ਗੰਦੇ ਬੰਦੇ ਤੇ ਸਾਡੇ ਹਰ ਕੌਮ 'ਚ ਹੀ ਹੈਗੇ ਆ, ਸਾਡੇ 'ਚ ਕਿਹੜੇ ਘੱਟ ਹੋਣਗੇ। ਧਰਮ ਕੋਈ ਮਾੜਾ ਨਹੀਂ। ਜਿਨ੍ਹਾਂ ਨੇ ਕੌਮ ਦੀ ਜੜ੍ਹੀਂ ਤੇਲ ਦੇਣਾ, ਉਹਨਾਂ ਨੇ ਕਿਰਪਾਨਾਂ ਉਤੋਂ ਦੀ ਪਾ ਕੇ ਵੀ ਦੇ ਜਾਣਾ। ਜਿਨ੍ਹਾਂ ਨੇ ਪੰਥ ਦਾ ਭੱਠਾ ਪਾਉਣਾ, ਉਹਨਾਂ ਮੇਰੇ ਵਰਗਾ ਰੂਪ ਧਾਰਨ ਕਰਕੇ ਵੀ ਧਾਰ ਕੇ ਚਲੇ ਜਾਣਾ। ਸਾਡੀ ਲੜਾਈ ਹਿੰਦੂ ਮੁਸਲਮਾਨ ਦੀ ਨਹੀਂ ਸੀ, ਸਾਡੀ ਲੜਾਈ ਇਨਸਾਨੀਅਤ ਦੀ ਆ। ਆ ਰੌਲਾ ਪਿਆ, ਥੋੜੇ ਚਿਰ ਹੋਏ ਆ, ਪ੍ਰਵਾਸੀਆਂ ਦੇ ਮੁੱਦੇ ਤੇ ਬਹੁਤ ਵੱਡਾ ਰੌਲਾ ਪਿਆ। ਕੋਈ ਕਹਿੰਦਾ ਪ੍ਰਵਾਸੀ ਕੱਢ ਦਿਓ, ਕੋਈ ਕਹਿੰਦਾ ਪ੍ਰਵਾਸੀ ਰੱਖ ਦਿਓ। ਪਰ ਇਹ ਗੱਲ ਪੱਕੀ ਆ, ਜਿਹੜੇ ਤਰੀਕੇ ਨਾਲ ਪੰਜਾਬ ਦੇ ਵਿੱਚ ਤੁਸੀਂ ਘੱਟ ਗਿਣਤੀ ਹੁੰਦੇ ਜਾਂਦੇ ਜੇ ਨਾ, ਉਹ ਦਿਨ ਦੂਰ ਨਹੀਂ ਜਦੋਂ ਤੁਹਾਨੂੰ ਸਿਰ 'ਚ ਠੰਡਾ ਪਾਣੀ ਪਾ ਕੇ ਸੋਚਣਾ ਪੈਣਾ ਵਾ।
ਬੜੀ ਵੱਡੀ ਗੱਲ ਕੀਤੀ।
ਅੱਜ ਤੁਹਾਡੀ ਰੇਸ਼ੋ ਆ 60-40, ਕੱਢ ਕੇ ਵੇਖ ਲਿਓ, ਤੁਸੀਂ 60 ਜੇ ਅਗਲੇ 40 ਹੋ ਗਿਆ। ਬਸ ਜਿੱਦਣ 50-50 ਹੋ ਗਿਆ ਨਾ, ਹੋ ਜਾਣਾ ਵਾ। ਜਿੱਦਣ 50-50 ਹੋ ਗਿਆ, ਮੁੱਖ ਮੰਤਰੀ ਵੀ ਉਹਨਾਂ ਦਾ, ਐਮਐਲਏ ਵੀ ਉਹਨਾਂ ਦਾ, ਐਮਪੀ ਵੀ ਉਹਨਾਂ ਦਾ, ਡਾਂਗ ਤੁਹਾਨੂੰ ਫਿਰਨੀ ਆ ਸਭ ਤੋਂ ਜ਼ਿਆਦਾ। ਕੱਲ ਉਗਰਾਹਾਂ ਸਾਹਿਬ ਨੇ ਇੱਕ ਬਿਆਨ ਦਿੱਤਾ ਜੀ, ਪੰਜ ਪਿਆਰੇ ਵੀ ਤੇ ਪ੍ਰਵਾਸੀ ਸੀ। ਪਹਿਲੀ ਤੇ ਗੱਲ, ਐਡੀ ਵੱਡੀ ਉਮਰ ਚ ਆ ਕੇ ਐਡਾ ਨਿਕੰਮਾ ਬਿਆਨ ਦੇਣਾ ਨਹੀਂ ਚਾਹੀਦਾ ਬੰਦੇ ਨੂੰ। ਇਹੋ ਜੀ ਉਹ ਵੀ ਤੇ ਪੰਜ ਪਿਆਰੇ ਵੀ ਤੇ ਪ੍ਰਵਾਸੀ ਸੀ। ਹੁਣ ਉਹ ਸੁਣ ਲਓ, ਉਹ ਜਿਹੜੇ ਪੰਜ ਪਿਆਰੇ ਬਾਹਰੋਂ ਆਏ ਸੀ, ਚਲੋ ਤੁਹਾਡੀ ਮੰਨ ਲੈਨੇ ਵੀ ਪ੍ਰਵਾਸੀ ਸੀ। ਜਦਣ ਆਨੰਦਪੁਰ ਨੂੰ ਘੇਰਾ ਪਿਆ, ਉਦਣ ਉਹ ਗੁਰੂ ਦਾ ਸਾਥ ਛੱਡ ਕੇ ਨਹੀਂ ਭੱਜੇ। ਜਦਣ ਉਹ ਪ੍ਰਵਾਸੀ ਸੀ, ਉਹਨਾਂ ਨੇ ਸਰਸਾ ਦੇ ਕੰਢੇ ਤੇ ਵੀ ਗੁਰੂ ਨਾਲ ਨਿਭ ਕੇ ਵਿਖਾਇਆ ਸੀ। ਜਿਨ੍ਹਾਂ ਨੂੰ ਤੂੰ ਪ੍ਰਵਾਸੀ ਕਹਿਣਾ ਵੀ ਪੰਜ ਪਿਆਰੇ ਵੀ ਪ੍ਰਵਾਸੀ ਸੀ, ਉਹਨਾਂ ਨੇ ਚਮਕੌਰ ਦੀ ਗੜੀ ਦੇ ਵਿੱਚ ਗੁਰੂ ਤੋਂ ਪਹਿਲਾਂ ਸ਼ਹਾਦਤਾਂ ਦਿੱਤੀਆਂ ਸੀ। ਤੇ ਜਿਨ੍ਹਾਂ ਨੂੰ ਇਹਨਾਂ ਨੂੰ ਪ੍ਰਵਾਸੀ ਕਹਿਣਾ ਵਾ, ਆ ਚਾਰ ਪਟਾਕੇ ਚੱਲੇ ਸੀ ਬਾਰਡਰ ਤੇ, ਟਿੰਡ ਫੋੜੀ ਬੰਨ੍ਹ ਕੇ ਤੇ ਗੱਡੀਆਂ ਭਰ ਭਰ ਕੇ ਹਮ ਤੋਂ ਚਲਾ ਆਪਣੇ ਵਕਤ ਕੋ, ਅਸੀਂ ਤੇ ਚੱਲੇ ਆਪਣੇ ਦੇਸ਼ ਨੂੰ। ਉਹ ਪ੍ਰਵਾਸੀ ਗੁਰੂ ਦੇ ਨਾਲ ਨਿਭੇ ਹੀ, ਇਹ ਪ੍ਰਵਾਸੀ ਪੰਜਾਬ ਦਾ ਖਾ ਕੇ ਤੇ ਪੰਜਾਬ ਛੱਡ ਕੇ ਸਭ ਤੋਂ ਪਹਿਲਾਂ ਭੱਜਦੇ।
ਦੁੱਕੇ ਦਾ ਲੰਗਰ ਕਦੇ ਲੱਗਾ ਹੋਵੇ, ਹੜ੍ਹ ਆ ਜਾਣ, ਤੂਫਾਨ ਆ ਜਾਣ, punjabi ਸਿਰ ਬਸਿਰ ਹੋ ਕੇ ਨਿਭਦੇ ਆ। ਤੇ ਸਾਡੀ ਜੜ੍ਹੀਂ ਤੇਲ ਦਿੱਤਾ ਵਾ ਸਾਡੀਆਂ ਸਰਕਾਰਾਂ ਨੇ, ਕਿਉਂਕਿ ਇਹਨਾਂ ਨੂੰ ਚਾਹੀਦਾ ਵੋਟ ਬੈਂਕ। ਇਹਨਾਂ ਕਦੀ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਜਿਹੜਾ ਆ ਗਿਆ ਉੱਥੋਂ 150 ਦੀ ਟਿਕਟ ਲੈ ਕੇ ਆਧਾਰ ਕਾਰਡ ਇੱਥੇ ਵੀ ਬਣਾ ਲਿਆ, ਉੱਥੇ ਵੀ ਬਣਾ ਲਿਆ, ਕਲੋਨੀਆਂ ਕੱਟਤੀਆਂ, ਤੁਹਾਡੇ ਸਿਰਾਂ ਤੇ ਉਹ ਬੰਦੇ ਬਹਾ ਦਿੱਤੇ ਜਿਹੜੇ ਤੁਹਾਨੂੰ ਘੱਟ। ਹੁਣ ਇਹਦਾ ਜਵਾਬ ਪਤਾ ਕੀ ਦਿੰਦੇ ਲੀਡਰ? ਅਸੀਂ ਵੀ ਤੇ ਕੈਨੇਡਾ ਅਮਰੀਕਾ 'ਚ ਗਏ ਆ, ਅਸੀਂ ਨਹੀਂ ਉੱਥੇ ਜਗੀਰਾਂ ਖਰੀਦੀਆਂ। ਹੁਣ ਇਹਦਾ ਜਵਾਬ ਮੈਂ ਤੁਹਾਨੂੰ ਦਿੰਨਾ। ਤੁਸੀਂ ਕੈਨੇਡਾ ਅਮਰੀਕਾ ਦੀ ਗੱਲ ਕਰਦੇ ਜੇ, ਤੁਹਾਡੇ 'ਚ ਕੋਈ ਦੁਬਈ ਗਿਆ ਹੋਵੇ, ਕਤਰ ਗਿਆ ਹੋਵੇ, ਸਾਊਦੀ ਅਰਬ ਗਿਆ ਹੋਵੇ, ਉੱਥੇ ਤੇ ਪ੍ਰਾਪਰਟੀ ਨਹੀਂ ਨਾ ਖਰੀਦ ਸਕਦੇ ਆਪਾਂ। ਕੰਮ ਕਰੋ, 5 ਸਾਲ ਕਰੋ, 10 ਸਾਲ ਕਰੋ, ਚੱਲੋ ਆਪਣਾ ਸਮਾਨ ਚੁੱਕੋ ਤੇ ਆਪਣੇ ਘਰ ਨੂੰ ਚੱਲੋ। ਆਹ ਕੰਮ ਆ ਉਹਨਾਂ ਦਾ। ਅੱਜ ਲੋੜ ਆ ਸਾਡਾ ਇੱਕ ਕਾਨੂੰਨ ਬਣੇ ਕਿ punjab ਪੰਜਾਬੀਆਂ ਦਾ ਵਾ, punjab ਸਿੱਖਾਂ ਦਾ ਵਾ, punjab ਇੱਥੋਂ ਦੇ ਰਹਿਣ ਵਾਲੇ ਬਸ਼ਿੰਦਿਆਂ ਦਾ ਵਾ। ਪਹਿਲ ਦੇ ਆਧਾਰ ਤੇ ਤੁਹਾਡੀ ਲੋੜ ਪਵੇ, ਤੁਸੀਂ ਅੱਗੇ ਹੋਵੋ। ਤੁਸੀਂ ਘੱਟ ਗਿਣਤੀ ਜਿੱਦਣ ਹੋ ਗਏ punjabi ਕੋ ਅੱਖਾਂ 'ਚ ਘਸੁੰਨ ਦੇਣ ਤੋਂ ਇਲਾਵਾ ਤੁਹਾਡੇ ਕੋਲ ਕੰਮ ਕੋਈ ਨਹੀਂ ਬਚਣਾ। ਤੁਸੀਂ 60-60 ਲੱਖ ਦੀਆਂ ਕੋਠੀਆਂ 'ਚ ਭਈਏ ਲਿਆ ਕੇ ਬਹਾ ਦਿੱਤੇ ਆ। ਸਾਡੇ ਸਰਦਾਰ ਭਾਈ ਦੀ ਰੇਹੜੀ ਲੱਗੀ ਹੋਵੇ, ਸਬਜ਼ੀ ਵਾਲੀ ਹੋਵੇ, ਗੋਲ ਗੱਪਿਆਂ ਵਾਲੀ ਹੋਵੇ, ਦੂਜੀ ਤੀਜੀ ਹੋਵੇ, ਉਹ ਸਰਦਾਰ ਭਾਈ ਤਰਲੇ ਕੱਢਦਾ ਮਰ ਜਾਂਦਾ। ਅਸੀਂ ਭੱਜ ਭੱਜ ਕੇ ਪ੍ਰਵਾਸੀਆਂ ਦੀਆਂ ਰੇਹੜੀਆਂ ਵੱਲ ਜਾਂਦੇ ਆ। ਕੰਮ ਮੱਲਣੇ ਸੀ ਅਸੀਂ ਉਹਨਾਂ ਦੇ।
ਯਾਰ, ਆਹ ਤੇ ਬਿਆਨ ਨਾ, ਇਹ ਤੇ ਬਿਆਨ ਪੂਰਾ ਸੁਣਨ ਵਾਲਾ ਯਾਰ, ਠੀਕ ਹੈ।
ਹੈ ਛੋਟਾ ਜਿਹਾ ਸੀ ਲੇਕਿਨ
ਹੈ ਛੋਟਾ, ਪਰ ਇਹਦੀ ਪੂਰੀ ਵੀਡੀਓ ਆਪਾਂ ਲੱਭਾਂਗੇ ਸਹੀ। ਅੱਛਾ, ਗੱਲਾਂ ਵਾਕਈ ਉਹਨਾਂ ਨੇ ਸਾਰੀਆਂ ਸਹੀ ਕੀਤੀਆਂ ਨੇ। ਉਹਨਾਂ ਨੇ ਕਿਹਾ ਹਜੇ ਅਸੀਂ ਸਮਝ ਲਓ ਕਿ 60-40 ਦਾ ਹੈ, ਤੇ ਜਿਸ ਦਿਨ 50-50 ਦਾ ਰੌਲਾ ਬਣ ਗਿਆ। ਅੱਛਾ, ਕਈ ਇੱਥੇ ਓਪੋਜੀਸ਼ਨ ਆ, ਮਤਲਬ ਕਿ ਆਪਣਾ ਜਿਹੜਾ ਪੋਲੀਟੀਸ਼ੀਅਨ ਨੇ ਨਾ, ਇਹ ਕਹਿੰਦੇ ਨੇ ਅਸੀਂ ਵੀ ਤੇ ਕੈਨੇਡਾ ਗਏ ਨਾ। ਵੀ ਤੁਸੀਂ ਕੈਨੇਡਾ ਗਏ ਹੋ, ਕੈਨੇਡਾ ਪੂਰੀ ਵੈਰੀਫਿਕੇਸ਼ਨ ਦੇ ਬਾਅਦ ਗਏ ਹੋ, ਠੀਕ ਹੈ। ਇੱਥੇ ਅਗਲੇ ਵਾਕਈ ਉਹ ਸਹੀ ਕਹਿੰਦਾ, 150 ਦੀ ਟਿਕਟ ਲੈਂਦੇ ਨੇ ਤੇ ਸਿੱਧਾ punjab ਨੂੰ ਮੂੰਹ ਕਰ ਲੈਂਦੇ ਨੇ। ਇੱਥੇ ਆ ਕੇ ਉਹਨਾਂ ਦਾ ਆਧਾਰ ਕਾਰਡ ਵੀ ਬਣ ਜਾਂਦਾ, ਇੱਥੇ ਆ ਕੇ ਉਹ ਪ੍ਰਾਪਰਟੀ ਵੀ ਲੈ ਸਕਦੇ ਨੇ। ਅੱਛਾ, punjab ਉਹ punjab ਜਾ ਕੇ ਪ੍ਰਾਪਰਟੀ ਲੈ ਸਕਦੇ ਨੇ, punjabi ਕਿੱਥੇ ਜਾ ਕੇ ਪ੍ਰਾਪਰਟੀ ਨਹੀਂ ਲੈ ਸਕਦੇ।
ਇਹ ਨਹੀਂ, ਮੈਂ ਕਿਹਾ ਬਿਹਾਰ ਜਾ ਕੇ ਨਹੀਂ ਲੈ ਸਕਦੇ।
ਨਾ, ਯੂਪੀ ਬਿਹਾਰ ਵਾਲੇ ਪਾਸੇ ਨੂੰ ਜਾ ਕੇ ਪ੍ਰਾਪਰਟੀ ਲੈ ਹੀ ਨਹੀਂ ਸਕਦੇ। ਅੱਛਾ, ਫਿਰ ਦੂਜੀ ਗੱਲ ਉਹਨਾਂ ਨੇ ਜਿਹੜੀ ਕੀਤੀ ਹੈ, ਉਹਨਾਂ ਨੇ ਕਿਹਾ ਤੁਸੀਂ ਅਮਰੀਕਾ ਕੈਨੇਡਾ ਦੀ ਤੇ ਤੁਸੀਂ ਐਗਜ਼ਾਮਪਲ ਦਿੰਦੇ ਹੋ, ਉਧਰ ਤੋਂ ਦਿੰਦੇ ਹੋ, ਕਤਰ, ਸਾਊਦੀਆ, ਠੀਕ ਹੈ, ਦੁਬਈ, ਇਹਨਾਂ ਵਾਲੇ ਪਾਸੇ ਜਾਓ। ਇਹਨਾਂ ਵਾਲੇ ਪਾਸੇ ਅਸੀਂ ਮੁਸਲਮਾਨ ਹਾਂ ਨਾ, ਅਸੀਂ ਵੀ ਜਾ ਕੇ ਉੱਥੇ ਪ੍ਰਾਪਰਟੀ ਨਹੀਂ ਬਣਾ ਸਕਦੇ। ਕਿਉਂ? ਉਸ ਮੁਲਕ ਦਾ ਇੱਕ ਕਾਨੂੰਨ ਹੈ ਕਿ ਤੁਸੀਂ ਕਦੀ ਵੀ ਕੋਈ ਵੀ ਕਿਸੇ ਹੋਰ ਮੁਲਕ ਦਾ ਇੱਥੇ ਆ ਕੇ ਸਿਟੀਜ਼ਨਸ਼ਿਪ ਨਹੀਂ ਲੈ ਸਕਦਾ। ਸਿਟੀਜ਼ਨਸ਼ਿਪ ਜਿਵੇਂ ਹੀ ਤੁਹਾਨੂੰ ਮਿਲੇਗੀ, ਸਮਝ ਲਓ ਕਿ ਤੁਸੀਂ ਉਸ ਮੁਲਕ ਦੀ, ਉਸ ਧਰਤੀ ਦੇ ਬੰਦੇ ਬਣ ਗਏ। ਠੀਕ ਹੈ ਜੀ। ਉੱਧਰ ਤੇ ਤੁਸੀਂ ਉਹ ਮਤਲਬ ਕਿ ਉਹਨਾਂ ਦੇ ਵਿੱਚ ਸ਼ੁਮਾਰ ਹੋ ਗਏ। ਉਹਨਾਂ ਜਦੋਂ ਸ਼ੁਮਾਰ ਹੋ ਗਏ, ਫਿਰ ਤੁਸੀਂ ਪ੍ਰਾਪਰਟੀ ਵੀ ਲੈ ਸਕਦੇ ਹੋ, ਉੱਥੇ ਵਿਆਹ ਵੀ ਕਰ ਸਕਦੇ ਹੋ, ਸਾਰਾ ਕੁਛ। ਅਗਲਿਆਂ ਨੇ ਆਪਣੇ ਰੂਲ ਐਂਡ ਰੈਗੂਲੇਸ਼ਨ, ਅਗਲਿਆਂ ਨੇ ਆਪਣੇ ਕਾਨੂੰਨ ਨਾ ਅਜ਼ਲਾਂ ਤੋਂ ਇਹੀ ਚੱਲਦੇ ਆ ਰਹੇ ਨੇ।
ਬਿਲਕੁਲ।
ਉਹ ਚਾਹੇ ਮੁਸਲਮਾਨ ਹੈ, ਉਹ ਚਾਹੇ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਈਸਾਈ ਹੈ, ਚਾਹੇ ਬੰਗਾਲੀ ਹੈ, ਚਾਹੇ ਆਪਣਾ ਉਹ ਅਫਰੀਕਨ ਹੈ, ਜੋ ਵੀ ਹੈ, ਠੀਕ ਹੈ, ਉਹ ਕਹਿੰਦੇ ਨੇ ਆਓ, ਕੰਮ ਕਰੋ, ਆਪਣਾ ਮੁਆਵਜ਼ਾ ਲਵੋ।
ਭਾਵੇਂ 10 ਸਾਲ ਰਹੋ, 20 ਸਾਲ ਰਹੋ, 30 ਸਾਲ ਰਹੋ, ਲੇਕਿਨ ਜਾਓ
ਠੀਕ ਹੈ, ਚਲੋ ਵਾਪਸ।
ਜਾਣਾ ਵਾਪਸ ਹੀ ਜਾਣਾ ਆਪਣੇ
ਵਾਪਸ ਉੱਥੇ ਹੀ ਜਾਣਾ,
ਠੀਕ ਹੈ।
ਘਰਾਂ ਨੂੰ ਹੀ।
ਪ੍ਰਾਪਰਟੀ ਤੁਸੀਂ ਲੈ ਕੇ ਨਹੀਂ ਰਹਿ ਸਕਦੇ।
ਹਾਂ, ਤੁਸੀਂ ਇੱਥੇ ਆਣਾ ਹੈ ਤੇ ਐਜ਼ ਏ ਵਰਕਰ ਆਉਣਾ ਹੈ, ਠੀਕ ਹੈ, ਤੁਸੀਂ ਇੱਥੇ ਦੇ ਹੋ ਕੇ ਨਹੀਂ ਰਹਿ ਜਾਣਾ।
ਹਾਂ, ਉਹਨਾਂ ਦਾ ਉੱਥੇ ਤਾਂ ਉਹ ਵੀ ਨਹੀਂ ਬਣਦਾ, ਕਾਰਡ ਵੀ ਨਹੀਂ ਬਣਦਾ, CNIC ਵੀ ਨਹੀਂ ਬਣਦਾ।
ਦੇਖੋ ਜੀ, ਗੱਲ ਕਰਨ ਦਾ ਮਕਸਦ ਹੈ ਕਿ ਅਸੀਂ ਉਹ ਹੈਗੀ ਮੁਸਲਿਮ ਕੰਟਰੀ, ਮੁਸਲਿਮ ਕੰਟਰੀ ਦੇ ਵਿੱਚ ਚਲੋ ਇਹ ਤਾਂ ਅਲਾਓ ਹੋਵੇ ਕਿ ਵੀ ਮੁਸਲਮਾਨ ਤੇ ਜਾ ਕੇ ਉੱਥੇ ਰਹਿ ਸਕਦਾ ਹੈ, ਕਿਉਂ ਮੁਸਲਮਾਨ ਮੁਸਲਮਾਨ ਤੇ ਸ਼ਾਦੀ ਕਰ ਸਕਦਾ ਹੈ, ਪਰ ਉਹਨਾਂ ਦਾ ਰੂਲ ਐਂਡ ਰੈਗੂਲੇਸ਼ਨ ਵੇਖ ਲਓ, ਉਹਨਾਂ ਨੇ ਕਿਹਾ ਸਿਰਫ ਜਿਹੜੇ ਸਾਊਦੀਆ ਦੇ ਰਿਹਾਇਸ਼ ਪਜ਼ੀਰ, ਜਿਹੜੇ ਇੱਥੇ ਜੰਮੇ ਪਲੇ, ਮਤਲਬ ਕਿ ਜਿਹੜੇ ਇੱਥੇ ਦੇ ਨੇ, ਜਿਹੜੇ ਇੱਥੇ ਸਿਟੀਜ਼ਨ ਨੇ, ਉਹੀ ਸਿਰਫ ਕਰ ਸਕਦੇ ਨੇ, ਜਿਹਨਾਂ ਨੂੰ ਆਪਾਂ ਸਾਊਦੀਆ ਕਹਿੰਦੇ ਆ ਕਿ ਵੀ ਸਾਊਦੀ ਅਰਬੀ ਲੋਕ ਜਿਹੜੇ ਨੇ, ਠੀਕ ਹੈ।
ਹਾਂ, ਸਿਟੀਜ਼ਨ ਨੇ। ਸਊਦੀ
ਦੂਸਰਾ ਚਾਹੇ ਉਹ ਪਾਕਿਸਤਾਨ ਹੈ, ਚਾਹੇ ਇੰਡੀਆ ਹੈ, ਚਾਹੇ ਬੰਗਾਲ ਹੈ, ਨੇਪਾਲ ਹੈ, ਜੋ ਵੀ ਹੈ, ਠੀਕ ਹੈ।
ਕਿਤੇ ਹੋਰ ਦਾ ਵੀ ਮੁਸਲਮਾਨ ਜਾ ਕੇ ਉੱਥੇ ਨਹੀਂ ਲੈ ਸਕਦਾ। ਦੁਬਈ 'ਚ ਵੀ ਇਹੀ ਕੁਛ ਹੈ।
ਅਸੀਂ ਹੋਰ ਕਈ ਐਸੇ ਵੀਰੇ ਨੇ, ਠੀਕ ਹੈ, ਕਈ ਭੈਣ ਭਰਾ ਨੇ ਐਸੇ ਕਿ ਜਿਹੜੇ ਬਾਹਰ ਦੇ ਮੁਲਕਾਂ 'ਚ ਗਏ ਨੇ ਤੇ ਉਹਨਾਂ ਦੀਆਂ ਕਰੋੜਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ, ਕਰੋੜਾਂ ਦੀ ਕੋਠੀ, ਕਰੋੜਾਂ ਦੀਆਂ ਜ਼ਮੀਨਾਂ ਨੇ, ਭਈਏ ਭਾਈ ਚੌਧਰੀ ਬਣ ਕੇ ਬੈਠੇ ਨੇ। ਪਤਾ ਹੈ ਕਿ ਨਾ ਉਹਨਾਂ ਨੇ ਆਣਾ ਹੈ, ਨਾ ਉਹਨਾਂ ਨੇ ਹਿਸਾਬ ਮੰਗਣਾ ਸਾਡੇ ਕੋਲ, ਠੀਕ ਹੈ। ਉਹ ਦੇਖ ਲਓ ਜੀ, ਇੱਥੋਂ ਹੀ ਕਮਾ ਕਮਾ ਕੇ ਤੇ ਆਪਣੀਆਂ ਪ੍ਰਾਪਰਟੀਆਂ ਬਣਾਈ ਜਾ ਰਹੇ ਨੇ, ਠੀਕ ਹੈ।
ਬਿਲਕੁਲ।
ਨਹੀਂ ਤੇ ਇੱਕ ਵਕਤ ਸੀਗਾ ਕਿ ਇਹ ਭਈਏ ਸਿਰਫ ਆਉਂਦੇ ਸੀਗੇ, ਠੀਕ ਹੈ, ਇਹ ਜਿਹੜੇ ਪ੍ਰਵਾਸੀ ਲੋਕ ਸੀ ਇਹ ਆਉਂਦੇ ਸੀਗੇ, ਆ ਕੇ ਫਸਲ ਵੱਢਦੇ ਸੀਗੇ, ਠੀਕ ਹੈ, ਆਪਣਾ ਜਿੰਨਾ ਕੁ ਟਾਈਮ ਇਹਨਾਂ ਦਾ, ਜਿਵੇਂ ਲਾ ਕੇ ਚੋਣੀਆਂ ਤੇ ਆਉਂਦੇ ਸੀਗੇ, ਚੋਣੀਆਂ ਤੇ ਆ ਕੇ ਜਦੋਂ ਆਪਣਾ ਸੀਜ਼ਨ ਲਾ ਲਿਆ, ਆਪਣੀ ਟਿੰਡ ਫੋੜੀ ਚੁੱਕੀ ਤੇ ਉਹ ਬਹਿ ਗਏ, ਠੀਕ ਹੈ।
ਵਾਪਸ ਗਏ।
ਪਰ ਅਸੀਂ ਕੀ ਹੈ, ਅਸੀਂ ਲੋਕਾਂ ਨੇ ਇਹਨਾਂ ਲੋਕਾਂ ਨੂੰ ਮੁਸਤਕਿਲ ਲਿਆ ਕੇ ਆਪਣੇ ਸਿਰ ਤੇ ਬਹਾ ਲਿਆ।
ਲੇਕਿਨ ਅਸੀਂ ਲੋਕਾਂ ਤੋਂ ਵੀ ਜ਼ਿਆਦਾ ਸਾਡੇ ਲੀਡਰਾਂ ਨੇ, ਉੱਥੇ ਦੇ ਲੀਡਰਾਂ ਨੇ ਆਪਣਾ ਵੋਟ ਬੈਂਕ ਬਣਾਉਣ ਵਾਸਤੇ ਉਹਨਾਂ ਨੂੰ ਕੀਤਾ ਕਿ ਉੱਥੋਂ ਆਉਣ ਤੇ ਇੱਥੇ ਆ ਕੇ ਆਪਣਾ ਸ਼ਨਾਖਤੀ ਕਾਰਡ ਬਣਾ ਲੈਣ ਤੇ ਉਹ ਬਣਾ ਕੇ ਤੇ ਸਾਨੂੰ ਵੋਟ ਪਾ ਦੇਣ, ਸਾਡੇ ਵੱਲੋਂ ਜੋ ਮਰਜ਼ੀ ਕਰਦੇ
ਹਾਂ, ਬਸ। ਹੋਰ ਤੁਸੀਂ
ਆਪਣੇ ਵੀ ਪਾਕਿਸਤਾਨ ਦੇ ਵਿੱਚ ਇਦਾਂ ਹੀ ਨਾ, ਆਪਾਂ ਸਿੰਧ ਜਾ ਕੇ ਜਾਂ ਬਲੂਚਿਸਤਾਨ ਜਾ ਕੇ ਪ੍ਰਾਪਰਟੀ ਨਹੀਂ ਲੈ ਸਕਦੇ, ਆਪਾਂ ਸਿਰਫ ਪੰਜਾਬ ਵਿੱਚ ਹੀ ਲੈ ਸਕਦੇ ਹਾਂ।
ਫਿਰਨ। ਨਹੀਂ ਲੈ ਸਕਦੇ।
ਨਹੀਂ, ਤੁਸੀਂ ਲੈ ਸਕਦੇ ਹੋ, ਤੁਹਾਡੇ ਕੋਲ ਨੈਸ਼ਨੈਲਿਟੀ ਹੈ ਪਾਕਿਸਤਾਨ ਦੀ, ਜਿੱਥੇ ਮਰਜ਼ੀ ਲੈ ਸਕਦੇ ਹੋ। ਉੱਥੇ ਦੀ ਸ਼ਹਿਰੀਅਤ ਨਹੀਂ ਨਾ ਲੈ ਸਕਦੇ ਤੁਸੀਂ।
ਤੇ ਇੰਡੀਆ ਤੇ ਵੇਖਿਆ ਜਾਵੇ ਆਹ ਜਿਹੜਾ ਬਿਹਾਰ ਵਗੈਰਾ ਹੈ, ਇਹ ਵੀ ਤਾਂ ਫਿਰ ਉਹ ਨੈਸ਼ਨੈਲਿਟੀ ਹੋਲਡਰ ਤੇ ਫਿਰ ਉਹ ਵੀ ਹੈਗੇ ਨੇ।
ਉਹ ਤੇ ਇਹਨਾਂ ਨੇ, ਮੇਰੀ ਗੱਲ ਸੁਣੋ ਨਾ, ਗੱਲ ਇਹ ਵੇ ਨਾ, ਇਹਨਾਂ ਨੇ ਉਹਨਾਂ ਨੇ ਤੇ ਭਾਈਜਾਨ ਉੱਥੇ ਹੋਲਡ ਜ਼ਿਆਦਾ ਇਹਨਾਂ ਦਾ ਹੈ, ਪ੍ਰਵਾਸੀਆਂ ਦਾ, ਭਈਏ ਲੋਕਾਂ ਦਾ, ਹਿੰਦੂ ਲੋਕਾਂ ਦਾ ਜ਼ਿਆਦਾ ਹੋਲਡ ਹੈ।
ਹਾਂ, ਆਬਾਦੀ ਉਹਨਾਂ ਦੀ ਹੈ।
ਕਿਉਂ? ਇਹ ਕਮਿਊਨਿਟੀ 'ਚ ਜ਼ਿਆਦਾ ਨੇ ਇਹਨਾਂ ਤੋਂ, ਠੀਕ ਹੈ। ਇਸ ਗੱਲੋਂ ਵੀਰੇ ਨੇ ਜਿਹੜੇ ਨਾ ਆਪਣਾ ਇਹਨਾਂ ਨੇ ਗੱਲ ਬਹੁਤ ਵਧੀਆ ਕੀਤੀ ਹੈ। ਉਹਨਾਂ ਨੇ ਕਿਹਾ ਜੀ ਕਿ ਜਿਹੜਾ ਨਾ ਆਪਣਾ ਪੰਜਾਬ ਪੰਜਾਬੀਆਂ ਦਾ ਹੋਣਾ ਚਾਹੀਦਾ ਹੈ, ਠੀਕ ਹੈ।
ਬਿਲਕੁਲ।
ਇਹਦੇ ਵਿੱਚ ਸਮਝ ਲਓ, ਹੁਣ ਦੇਖੋ ਕੱਲ ਨੂੰ ਜਦੋਂ ਉਹ ਤੁਹਾਡੇ ਬਰਾਬਰ ਗਿਣਤੀ 'ਚ ਆ ਗਏ, ਠੀਕ ਹੈ, ਫਿਰ ਪਰਲਿਆਂ ਨੇ ਕਹਿਣਾ ਕਿ ਭਾਈਜਾਨ ਇੰਨਾ ਹੀ ਵੋਟ ਸਾਡਾ ਹੈ ਤੇ ਆਪਣਾ ਬੰਦਾ ਇਲੈਕਟ ਕਰਾਓ। ਜਿਨ੍ਹਾਂ ਦੀ ਕਹਿੰਦੇ ਨੇ ਫੈਡਰਲ ਦੀ ਗਵਰਨਮੈਂਟ ਹੁੰਦੀ ਹੈ ਨਾ, ਜਿਨ੍ਹਾਂ ਦੀ ਉੱਪਰਲੀ ਗਵਰਨਮੈਂਟ ਹੁੰਦੀ ਹੈ, ਇੱਕ ਹੁੰਦੀ ਹੈ ਸੂਬਾਈ ਗਵਰਨਮੈਂਟ, ਠੀਕ ਹੈ, ਇੱਕ ਇਸ ਤੋਂ ਉੱਤੇ ਹੁੰਦੀ ਹੈ ਫੈਡਰਲ ਦੀ ਗਵਰਨਮੈਂਟ, ਜਿਹੜੀ ਆਲ ਓਵਰ ਪੂਰੇ ਮੁਲਕ ਦੀ ਹੁੰਦੀ ਹੈ, ਠੀਕ ਹੈ। ਜਦੋਂ ਉਤਲੀ ਸੀਟ ਤੇ ਆਲਰੇਡੀ ਉਹ ਬੈਠੇ ਹੋਏ ਨੇ ਤੇ ਉਹਨਾਂ ਨੇ ਥੱਲੜੀ ਸੀਟ ਤੇ ਵੀ ਆਪਣਾ ਬੰਦਾ ਬਹਾ ਲੈਣਾ ਹੈ, ਠੀਕ ਹੈ। ਜਿਵੇਂ ਕਿ ਤੁਸੀਂ ਆਪਣਾ ਪੰਜਾਬ ਦਾ ਸੀਐਮ ਜਿਹੜਾ, ਮੁੱਖ ਮੰਤਰੀ ਆਪਣਾ
ਮਦਦ ਜਿਹਨੇ ਕਰਨੀ ਹੈ ਨਾ।
ਭਗਵੰਤ ਮਾਨ।
ਭਗਵੰਤ ਮਾਨ, ਬੇਸਿਕਲੀ ਉਹ punjabi ਹੈ, ਪਰ ਉਹਦੀਆਂ ਡੋਰਾਂ ਕਿਸੇ ਹੋਰ ਦੇ ਹੱਥ 'ਚ ਨੇ। ਠੀਕ ਹੈ ਜੀ, ਉਹ ਜੋ ਫੈਸਲਾ ਕਰਨ, ਇਹਨੇ ਉਹ ਫੈਸਲਾ ਕਰਨਾ ਹੁੰਦਾ ਹੈ। ਇਹਨੇ ਆਪਣੀ ਮਰਜ਼ੀ ਨਹੀਂ ਵੀ punjab ਦੇ ਵਿੱਚ ਆਪਣਾ ਬੰਦਾ ਹੋਵੇ, ਠੀਕ ਹੈ, punjab ਦਾ ਆਪਣਾ ਮੁੱਖ ਮੰਤਰੀ ਹੋਵੇ ਕਿ ਜਿਹੜਾ punjab ਦੇ ਰਹਿਣ ਵਾਲਿਆਂ ਦੇ ਉੱਤੇ ਮਤਲਬ ਕਿ ਉਹਨੂੰ ਪਤਾ ਹੋਵੇ ਕਿ ਯਾਰ ਇਹਨਾਂ ਦਾ ਦੁੱਖ ਦਰਦ ਕੀ ਹੈ।
ਲੇਕਿਨ ਉਹ
ਬਾਹਰਲਾ ਬੰਦਾ ਆ ਕੇ ਬਹਿ ਗਿਆ, ਉਹਨੂੰ ਤੇ ਨਹੀਂ ਪਤਾ ਤੁਹਾਡਾ ਦੁੱਖ ਦਰਦ ਕੀ ਹੈ।
punjab ਦੇ ਅੱਗੇ ਹੀ ਹੱਥ ਹੁੰਦਾ ਰਹਿੰਦਾ, ਜਿਹੜਾ ਉੱਥੇ ਬੈਠਾ ਹੋਵੇ ਉਹਨੂੰ ਵੀ ਨਹੀਂ ਪਤਾ। ਉਹ ਵੀ ਆਪਣੀ ਚੀਜ਼ਾਂ ਤੋਂ ਗਾਫਲ ਹੋਇਆ ਬੈਠਾ। ਕਿਉਂ? ਕਿਉਂਕਿ ਉਹਦੀ ਡੋਰ ਕਿਸੇ ਹੋਰ ਦੇ ਹੱਥ ਹੈ।
ਬਿਲਕੁਲ।
ਤੇ ਜਿਵੇਂ ਉਹਨਾਂ ਦੀ ਗੱਲ ਢਾਡੀ ਗੁਰਪ੍ਰਤਾਪ ਸਿੰਘ ਨੇ ਸਹੀ ਆਖਿਆ ਕਿ ਤੁਸੀਂ ਇੱਕ ਮੁੱਠ ਹੋਵੋਗੇ ਤੇ ਤੁਸੀਂ ਇੰਨਾ ਕੁ ਨਿਬੜ ਸਕਦੇ ਹੋ।
ਬਿਲਕੁਲ।
ਬਾਕੀ ਉਹਨਾਂ ਨੇ ਜਿਹੜੇ ਕਿਹਾ ਕਿ ਪੰਜ ਪਿਆਰਿਆਂ ਦੀ ਗੱਲ ਕੀਤੀ ਕਿ ਪੰਜ ਪਿਆਰੇ ਵੀ ਪਰਵਾਸੀ ਸੀ, ਪਰਵਾਸੀ ਦਾ ਮਤਲਬ ਉਹ ਵੀ ਬਾਹਰੋਂ ਆਏ ਸੀ।
ਉਹ ਤੇ ਇਹਨਾਂ ਨਾਲ
ਲੇਕਿਨ ਉਹਨਾਂ ਨੇ ਕੀ ਆਖਿਆ? ਉਹਨਾਂ ਨੇ ਆਖਿਆ ਕਿ ਉਹ ਪੰਜ ਪਿਆਰੇ ਗੁਰੂ ਸਾਹਿਬ ਦੇ ਨਾਲ ਓਨੀ ਦੇਰ ਤੱਕ ਚਮਕੌਰ ਦੀ ਗੜੀ ਦੇ ਵਿੱਚ ਵੀ ਰਹੇ, ਸਰਸਾ ਨਦੀ ਦੇ ਕਿਨਾਰੇ ਵੀ ਰਹੇ, ਤੇ ਜਦੋਂ ਸ਼ਹਾਦਤਾਂ ਦਿੱਤੀਆਂ ਤੇ ਉਹਨਾਂ ਨੇ ਸਭ ਤੋਂ ਪਹਿਲੇ ਦਿੱਤੀਆਂ।
ਨਾਲ ਦਿੱਤੀਆਂ।
ਇਹਨਾਂ ਤਰ੍ਹਾਂ ਟਿੰਡ ਭੋਰੀ ਚੁੱਕ ਕੇ ਦੌੜੇ ਨੇ।
ਜਦੋਂ ਆਹ ਮਾੜੀ ਜਿਹੀ ਜੰਗ ਲੱਗੀ ਅਸੀਂ, ਉਹਨੇ ਕਿਹਾ ਹਮ ਤੋ ਚਲੇ ਆਪਣੇ ਦੇਸ਼।
ਹੁਣ ਸੈਲਾਬ ਆਇਆ,
ਸੈਲਾਬ ਆਇਆ ਤੇ ਹਮ ਤੋ ਚਲੇ ਆਪਣੇ ਦੇਸ਼।
ਤੇ ਕਰੋਨਾ 'ਚ ਨਹੀਂ
ਕਰੋਨਾ ਆਇਆ ਸੀਗਾ, ਉਦੋਂ ਕਹਿੰਦੇ ਸੀ ਇੱਥੇ ਬਹਿ ਕੇ ਖਾਣਾ, ਪਤਾ ਘਰਾਂ ਦੇ ਵਿੱਚ ਲੰਗਰ ਲੱਭਦਾ ਪਿਆ। ਠੀਕ ਹੈ, ਇਹ ਤੇ ਉਹੀ ਹੈ ਕਿ ਇਹਨਾਂ ਨੇ ਇੱਕ ਖਾਣ ਦਾ ਜ਼ਰੀਆ ਬਣਾਇਆ
ਆਪਣਾ ਕੰਮ ਫੜਿਆ। ਅਸੀਂ ਵੀ ਇਹ ਚੀਜ਼ ਕਹਿੰਦੇ ਆ
ਕਿ ਅੱਜ ਤੋਂ ਤੁਸੀਂ ਕੋਈ 15, 20 ਸਾਲ, 30 ਸਾਲ ਪਿੱਛੇ ਚੱਲ ਜਾਓ ਨਾ, ਉਦੋਂ ਇਹ ਬਹੁਤ ਥੋੜ੍ਹੀ ਤਾਦਾਦ 'ਚ ਆਉਂਦੇ ਹੁੰਦੇ ਸੀਗੇ, ਆਉਂਦੇ ਹੁੰਦੇ ਸੀ, ਸੀਜ਼ਨ ਲਾਉਂਦੇ ਹੀ ਚੱਲ ਜਾਂਦੇ ਸੀ। ਹੁਣ ਦੇਖ ਲਓ, ਇਹ ਪੂਰੇ ਦੇ ਪੂਰੇ ਕਬੀਲੇ ਹੀ ਉੱਠ ਕੇ ਆ ਗਏ ਹੋਏ ਨੇ।
ਇੱਕ ਗੱਲ ਹੁੰਦੀ ਹੈ
ਇਹਨਾਂ ਨੂੰ ਸਿਰਫ ਪੈਰ ਰੱਖਣ ਨੂੰ ਜਗ੍ਹਾ ਦਿੱਤੀ ਤੇ ਲੰਮੇ ਪਏ ਹੋਏ ਨੇ।
ਉਹੀ ਦੱਸਿਆ ਨਾ ਕਿ ਠੀਕ ਹੈ, ਅਗਰ ਉਹਨਾਂ ਨੇ ਇੰਨੀ ਜਗ੍ਹਾ ਦਿੱਤੀ ਤੇ ਇਹਨਾਂ ਲੋਕਾਂ ਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋਣਾ ਚਾਹੀਦਾ ਕਿ ਅਸੀਂ punjab ਚੋਂ ਆ ਕੇ ਕਮਾ ਕੇ ਖਾਂਦੇ ਆ ਤੇ ਅਸੀਂ punjab ਦਾ ਬੁਰਾ ਨਾ ਸੋਚੀਏ। ਹੁਣ ਤੇ ਇਹ punjab ਦੇ ਬੱਚਿਆਂ ਨੂੰ ਨਹੀਂ ਛੱਡਦੇ ਪਏ।
ਬਿਲਕੁਲ, ਉੱਥੇ ਹੀ ਖਾਂਦੇ ਨੇ, ਉੱਥੇ ਹੀ ਮੂਤਰਦੇ ਪਏ ਨੇ,
ਉੱਥੇ ਹੀ ਛੇਦ ਕਰਦੇ ਪਏ ਨੇ, ਉਸੇ ਥਾਲੀ 'ਚ ਖਾਂਦੇ ਨੇ, ਉਹਦੇ 'ਚ ਹੀ ਛੇਦ ਕਰਦੇ ਪਏ ਨੇ।
ਬਿਲਕੁਲ ਠੀਕ ਹੈ, ਬਟ ਇਹ ਵੀ ਕਿ ਇਹ ਹੁਣ ਐਕਸ਼ਨ ਲੈਣਾ ਪੈਣਾ ਹੈ, ਠੀਕ ਹੈ, ਔਰ ਜਿਵੇਂ ਕਿ ਐਕਸ਼ਨ ਲਿਆ ਵੀ ਹੋਇਆ ਹੈ।
ਬਿਲਕੁਲ।
ਠੀਕ ਹੈ, ਉਹ ਨਿਹੰਗ ਸਿੰਘ ਵੀ ਆਪਣਾ ਮੈਦਾਨ 'ਚ ਕਿਹਾ ਕਿ ਅਸੀਂ ਹੁਣ ਪ੍ਰਵਾਸੀ ਇੱਥੇ ਕੋਈ ਰਹਿਣ ਨਹੀਂ ਦੇਣਾ।
ਨਿਕਲ ਆਏ ਹੋਏ ਨੇ, ਹਰ ਜਗ੍ਹਾ
ਹੁਣ ਅੱਛਾ ਤੁਸੀਂ ਦੇਖੋ, ਠੀਕ ਹੈ, ਸਾਡੇ ਆਪਣੇ ਵਿੱਚੋਂ ਹੀ ਕਈ ਇਹਨਾਂ ਦੇ ਖੈਰ ਖਾਹ ਵੀ ਨਿਕਲਦੇ ਪਏ ਨੇ।
ਬਿਲਕੁਲ। ਉਹ ਕਈ ਆਪਾਂ ਵੀਡੀਓ ਵੇਖਦੇ ਪਏ ਜਿਹੜੇ ਕਹਿੰਦੇ
ਕਈ ਇਹਨਾਂ ਨੂੰ ਕੱਢਣ ਦੇ ਚੱਕਰਾਂ 'ਚ ਫਿਰਦੇ ਨੇ ਕਿ ਨਹੀਂ ਭਾਈ punjab ਸਾਫ਼ ਕਰੋ, punjab ਪੰਜਾਬੀਆਂ ਦਾ ਹੈ। ਤੇ ਕਈ ਇਹਨਾਂ ਦੇ ਖੈਰ ਖਾਹ ਵੀ ਨਿਕਲਦੇ ਪਏ ਨੇ।
ਸਾਡੇ ਕੋਲ ਬੜੀ ਦੇਰ ਤੋਂ ਕੰਮ ਕਰਦੇ ਪਏ ਨੇ, ਸਾਡੇ ਕੋਲ
ਆਪਣੇ ਹੀ punjabi ਬਿਆਨ ਦਿੰਦੇ ਪਏ ਨੇ ਕਿ ਜੀ ਸਾਡੇ ਕੋਲ ਕੰਮ ਨਹੀਂ ਹੋਣਾ, ਵੇਖ ਲਿਓ, ਪ੍ਰਵਾਸੀ ਇੱਥੋਂ ਤੁਰ ਗਏ ਤੇ punjab ਦਾ ਕੋਈ ਹਾਲ ਨਹੀਂ ਰਹਿਣਾ ਹੈ। ਕਿ punjab ਦੇ ਨੌਜਵਾਨਾਂ ਨੂੰ ਕੀ ਹੈ? punjab ਦੇ ਨੌਜਵਾਨ ਕਿਉਂ ਨਹੀਂ ਕੰਮ ਕਰ ਸਕਦੇ?
ਨਹੀਂ, ਮੈਨੂੰ ਇਹ ਦੱਸੋ ਕਿ ਠੀਕ ਹੈ, ਇਹ ਜਿਹੜੇ ਅੱਜ ਕੱਲ੍ਹ ਇਹ ਬਿਆਨ ਦਿੰਦੇ ਕਿ ਲੈ ਵੀ ਜਦੋਂ ਇਹ ਚਲੇ ਗਏ ਤੇ ਮਗਰੋਂ ਤੁਹਾਡਾ ਝੋਨਾ ਕੌਣ ਵੱਢੇਗਾ, ਤੁਹਾਡਾ ਝੋਨਾ ਬੀਹੇਗਾ ਕੌਣ, ਤੁਹਾਡੀ ਕਣਕ ਕੌਣ ਲਾਏਗਾ? ਮੈਨੂੰ ਇਹ ਦੱਸੋ ਕਿ punjab ਪੰਜਾਬੀਆਂ ਦੇ ਸਿਰ ਤੇ ਵਸਦਾ ਹੁੰਦਾ ਸੀਗਾ।
ਬਿਲਕੁਲ।
ਠੀਕ ਹੈ, ਔਰ ਪੰਜਾਬੀਆਂ ਤੋਂ ਹੀ punjab ਬਣਿਆ ਸੀਗਾ। ਸਾਡੇ ਜਿਹੜੇ ਪਿਛਲੇ ਦਾਦੇ ਪੜਦਾਦੇ ਸੀ ਨਾ, ਉਹ ਆਪ ਮਿਹਨਤਾਂ ਕਰਦੇ ਸੀਗੇ।
ਬਿਲਕੁਲ।
ਤੇ ਜਦੋਂ ਇਹਨਾਂ ਨੂੰ ਪਤਾ ਹੈ ਨਾ ਕਿ ਭਾਈ ਸਾਨੂੰ ਆਪ ਕਰਕੇ ਖਾਣੀ ਪੈਣੀ, ਤੇ ਬੜੇ ਸੋਹਣੇ ਇਹ ਵੀ ਕਰ ਲੈਣਗੇ। ਠੀਕ ਹੈ, ਹੁਣ ਤੇ ਜ਼ਾਹਰੀ ਗੱਲ ਹੈ ਕਿ ਉਹਨੂੰ ਪਤਾ ਹੈ ਕਿ ਯਾਰ ਕਰਦੇ ਪਏ ਨੇ, ਜ਼ਾਹਰੀ ਗੱਲ ਜਦੋਂ ਪਤਾ ਜੋ ਕਿ ਰੱਖੇ ਹੋਏ ਨੇ ਤੇ ਫਿਰ ਬੰਦਾ ਆਪ ਘੱਟ ਵੱਧ ਹੀ ਕਰਦਾ ਹੈ। ਤੇ ਜਦੋਂ ਪਤਾ ਹੈਗਾ ਕਿ ਭਾਈ ਇਹ ਨਿਕਲ ਜਾਣਗੇ ਤੇ ਮੈਨੂੰ ਝੋਨਾ ਵੀ ਆਪ ਲਾਉਣਾ ਪੈਣਾ, ਮੈਨੂੰ ਕਣਕ ਵੀ ਆਪ ਲਾਣੀ ਪੈਣੀ, ਮੈਨੂੰ ਮਿੱਟੀ ਨਾਲ ਮਿੱਟੀ ਆਪ ਹੋਣਾ ਪੈਣਾ, ਪਾਣੀ ਵੀ ਆਪ ਲਾਉਣਾ ਪੈਣਾ ਤੇ ਮੈਨੂੰ ਜ਼ਮੀਨ ਆਪਣਾ ਹਲ ਕਰਾਹ ਵੀ ਮਾਰਨਾ ਪੈਣਾ ਹੈ। ਤੇ ਅਗਲਾ ਸਾਰਾ ਕੁਝ ਮਾਰਨਗੇ, ਉਹਦੇ ਪਿਓ ਦਾਦਿਆਂ ਨੂੰ ਕਹਿਣਗੇ ਭਾਈ ਅੱਗੇ ਲੱਗ, ਬੰਦੇ ਦਾ ਪੁੱਤਰ ਬਣ ਤੇ ਅੱਗੇ ਕੰਮ ਕਰ।
ਮੇਰੀ ਗੱਲ ਸੁਣੋ, ਸਮਝੋ ਕਿ ਪੰਜਾਬੀਆਂ ਦੇ ਪੁੱਤਰ ਨੇ ਨਾ, ਤੇ ਇਸ ਮਿੱਟੀ ਚੋਂ ਜਨਮ ਲਿਆ ਤੇ ਜਦੋਂ ਆਪਣੇ ਸਿਰ ਤੇ ਪਏਗੀ ਤੇ ਕਰਨਗੇ।
ਕਰਨਗੇ।
ਇਹ ਤੇ ਗੱਲ ਗਲਤ ਹੈ। ਇਹ ਤੇ ਸਿਰਫ ਇੱਕ ਉਹ ਹਵਾ ਬਣਾ ਛੱਡਿਆ ਹੋਇਆ ਕਿ punjabi ਕੰਮ ਨਹੀਂ ਕਰਦੇ। ਪੰਜਾਬੀਆਂ ਨੇ ਇੱਥੋਂ ਤੀਕਰ punjab ਨੂੰ ਪਹੁੰਚਾਇਆ ਹੋਇਆ।
ਨਹੀਂ, ਪੰਜਾਬੀਆਂ ਨੇ ਕੰਮ ਕਰ ਕਰ ਕੇ ਤੇ punjab ਦੀ ਜ਼ਮੀਨ ਹੁਣ ਪੂਰੀ ਦੁਨੀਆ ਦੇ ਵਿੱਚ ਕਹਿੰਦੇ ਨੇ ਕਿ ਸਿਰਫ ਸੋਨਾ ਉਗਾਉਣ ਵਾਲੀ ਜ਼ਮੀਨ ਹੀ punjab ਦੀ ਹੈ।
ਸੋਨਾ ਉਗਲਦੀ ਹੈ। ਹਾਂਜੀ।
ਠੀਕ ਹੈ, ਜਿੱਥੇ ਕਿ ਚਾਰ ਮੌਸਮ ਨੇ, ਹਰ ਤਰ੍ਹਾਂ ਦੀ ਫਸਲ ਹੁੰਦੀ ਹੈ। ਠੀਕ ਹੈ। ਅੱਛਾ, ਹੁਣ ਇੱਥੇ ਪੋਲੀਟੀਸ਼ੀਅਨਾਂ ਦਾ ਭਲਾ ਮੇਨ ਬਿਆਨ ਕੀ ਹੈ? ਪੋਲੀਟੀਸ਼ੀਅਨਾਂ ਨੇ ਹੁਣ ਭਲਾ ਕੀ ਕਰਨਾ ਹੈ? ਹੁਣ ਜਿਹੜੇ ਜਿੱਥੇ ਤੇ ਇਹਨਾਂ ਦਾ ਵੋਟ ਬੈਂਕ ਹੈਗਾ ਨਾ ਜ਼ਿਆਦਾ, ਇਹਨਾਂ ਨੇ ਕਹਿਣਾ ਇੰਜ ਕਰੋ, ਇਹਨਾਂ ਨੂੰ ਕੱਢੋ ਨਾ, ਇਹਨਾਂ ਦੀਆਂ ਪੁਲਿਸ ਵੈਰੀਫਿਕੇਸ਼ਨਾਂ ਕਰਾ ਕੇ, ਠੀਕ ਹੈ, ਤੇ ਇਹਨਾਂ ਨੂੰ ਇੱਥੇ ਹੀ ਰਹਿਣ ਦਿਓ। ਉਹਨਾਂ ਨੇ ਇੱਥੋਂ ਜਾਣ ਨਹੀਂ ਦੇਣਾ। ਕਿਉਂ? ਅਗਰ ਉਹ ਜਾਣਗੇ, ਇਹਨਾਂ ਦਾ ਵੋਟ ਬੈਂਕ ਖਰਾਬ ਹੋਏਗਾ।
ਖਰਾਬ ਹੋਏਗਾ।
ਇਹਨਾਂ ਦਾ ਖਰਾਬ ਹੋ ਗਿਆ। ਕਿਉਂ? ਇਸ ਟਾਈਮ ਜਿਹੜੇ ਹੁਣ ਅੱਗੋਂ 2027 ਦੇ ਵਿੱਚ ਇਲੈਕਸ਼ਨ ਆਣੇ ਨੇ ਨਾ, ਪੋਲੀਟੀਸ਼ੀਅਨਾਂ ਨੂੰ ਬੜਾ ਸੋਹਣਾ ਸਮਝ ਲੱਗ ਗਈ ਹੋਈ ਹੈ ਕਿ ਅਸੀਂ 2027 ਦੇ ਵਿੱਚ ਮਾਸਿਵਾਏ ਛਿੱਤਰਾਂ ਤੋਂ ਇਲਾਵਾ ਸਾਨੂੰ ਕੁਝ ਨਹੀਂ ਅਵਾਮ ਨੇ ਦੇਣਾ।
ਲੇਕਿਨ ਫਿਰ ਵੀ ਉਹ ਢੀਠ ਨੇ, ਉਹਨਾਂ ਨੇ ਬਾਜ਼ ਤੇ ਆਣਾ ਨਹੀਂ।
ਠੀਕ ਹੈ, ਹੁਣ ਸਾਰੀ ਗੱਲ ਵੇਖੀਂ, ਇਹਨਾਂ ਨੇ ਕੋਈ ਨਾ ਕੋਈ ਉਹਨਾਂ ਵਾਸਤੇ ਦਰਮਿਆਨੀ ਰਸਤਾ ਕੱਢ ਦੇਣਾ।
ਕੱਢ ਹੀ ਦੇਣਾ, ਬਿਲਕੁਲ।
ਠੀਕ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ ਵੀਡੀਓ ਬਾਰੇ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।